ਲੈ ਜੀ, ਇੰਨੀ ਹੋ ਗਈ ਆਪਣੀ ਕੰਧ। ਲੱਗਣੇ ਆ। ਆਹ ਦੇਖੋ, ਇਹ ਠੰਡ ਠੁੰਡ 'ਚ ਜਿਵੇਂ ਫਿਰ ਇਹਦੇ ਨਾਲ ਘਰ ਨਿੱਘਾ ਰਹਿੰਦਾ। ਇਹ 15 ਸੈਂਟ ਜਿਵੇਂ ਚੌੜਾ। ਆਪਣਾ ਹੀ ਕੰਮ ਡਾਊਨ ਸੀਲਿੰਗ ਵਾਲਾ ਉਧਰ Sandeep ਨੇ ਪਾਤੀਆਂ ਸਾਰੀਆਂ। ਆਹ ਇੱਧਰ ਦੋਹੇ ਕਮਰਿਆਂ ਦੇ ਵਿੱਚ ਤਾਰਾਂ। ਲੈ ਜੀ, ਅੱਜ ਸੋਨੂੰ ਲੱਗਿਆ ਟਾਈਲਾਂ ਲਾਉਣ। ਜਿਹੜੀ ਉੱਪਰ ਲਾਈਨ ਰਹਿੰਦੀ ਤੀ, ਉਹ ਲਾਤੀ ਆ। ਥੱਲੇ ਥੱਲੇ ਰਹਿੰਦੀ ਤੀ ਇੱਕ ਲਾਈਨ, ਇਹ ਥੋੜ੍ਹਾ ਜਿਹਾ ਰਹਿ ਗਿਆ, ਆਹ ਰਹਿ ਗਿਆ ਟੋਟਾ ਆ, ਬਾਕੀ ਸਾਰਾ ਲੱਗ ਗਿਆ ਪੂਰੀ। ਇੱਧਰ ਹੁਣ ਉਹ ਪਰਲੇ ਪਾਸੇ ਰਹਿ ਗਿਆ ਆਪਣਾ, ਗੇਟ ਦੇ ਪਰਲੇ ਪਾਸੇ ਆਹ ਵਾਲਾ ਏਰੀਆ ਰਹਿ ਗਿਆ ਇੱਧਰ, ਇੱਧਰ ਵਾਲਾ। ਤੇ ਫਿਰ ਇੱਧਰ ਪਰਲੇ ਪਾਸੇ ਇਹਦੇ ਨਾਲ ਆਪਾਂ ਗੁੱਦੂ ਜੀ ਲਾਉਣੀ ਆ ਕੰਧ ਤੇ ਕਪੋਤੋ, ਉਹਦੇ ਨਾਲ ਫਿਰ ਇੱਧਰ ਵਾਲਾ ਲਾ ਦਾਂਗੇ ਆਹ ਵਾਲਾ ਪਾਸਾ। ਅੱਜ ਇੱਧਰ ਮੁੰਡਾ ਜਵਾਨ ਆਪਣੇ ਨਾਲ ਲੱਗਿਆ ਹੋਇਆ ਮਿਸਤਰੀ ਸਾਹਿਬ ਸਾਡਾ। ਜਦ ਵੀਡੀਓ ਬਣਾਉਣ ਲੱਗ ਜਾਂਦਾ, ਫਿਰ ਇਹ ਅੱਖ ਨਹੀਂ ਚੱਕਦਾ, ਫਿਰ ਉੱਪਰ ਨੂੰ ਦੇਖਦਾ ਨਹੀਂ ਹੈਗਾ। ਦੂਆ ਮੁੰਡਾ ਵੀ ਅੱਜ ਲੱਗਿਆ ਹੋਇਆ ਅੰਦਰ, ਉਹ ਪਾ ਰਿਹਾ ਅੱਜ ਬਿਜਲੀ ਦੀਆਂ ਪਾਈਪਾਂ ਪਾ ਰਿਹਾ ਮੁੰਡਾ। ਇੱਕ ਕਮਰੇ 'ਚ ਤਾਂ ਪਾਤੀਆਂ। ਲੈ Sandeep, ਅੱਜ ਲੈ ਲਈਏ ਵਿੱਚ। ਲੈ ਆ ਪਾਈਪਾਂ ਦਾ ਕੰਮ ਆਪਣੇ ਪੈ ਗਈਆਂ, ਤਾਰਾਂ ਪਾਤੀਆਂ। ਇੱਧਰਲੇ ਪਾਸੇ ਚਾਰ ਆਉਂਦੀਆਂ ਹਨਾ, ਚਾਰ ਲਾਈਟਾਂ ਹੈ ਨਾ?
ਹਾਂਜੀ, ਸਾਰੇ ਪਾਸੇ ਚਾਰ ਚਾਰ ਹੀ ਆ।
ਚਾਰ ਚਾਰ ਆ ਸਾਰੇ ਪਾਸੇ ਹੈ ਨਾ। ਇੱਕ ਕਮਰੇ 'ਚ ਕਿੰਨੀਆਂ ਹੋ ਗਈਆਂ ਟੋਟਲ? ਕਿੰਨੇ ਪੀਸ ਹੋ ਗਏ Sandeep ਇਹ?
12, 13 ਹੋ ਗਏ।
13 13 ਲਾਈਟਾਂ ਲੱਗਣੀਆਂ। ਉਹਤੇ ਬਾਅਦ ਫਿਰ ਬਾਹਰ ਨਿਬੜ ਗਿਆ ਉਰੇ ਤਾਂ ਹਨਾ?
ਹਾਂਜੀ।
ਉਹਤੇ ਬਾਅਦ ਇੱਧਰ ਕਮਰੇ 'ਚ ਸ਼ੁਰੂ ਕਰਨਾ। ਇੱਧਰ ਆ ਬੜਾ ਰਹਿੰਦਾ, ਇੱਧਰ ਵੱਧ ਆ ਥੋੜ੍ਹੀਆਂ, ਇੱਧਰ ਆਪਣਾ ਜ਼ਿਆਦਾ ਏਰੀਆ, ਇੱਧਰ ਥੋੜ੍ਹੀਆਂ ਜਿਹੀਆਂ ਵੱਧ ਲੱਗਣਗੀਆਂ। ਤੇ ਆਪਾਂ ਹੁਣ ਇੱਧਰ ਬਾਹਰ ਕਰਨੀ ਭੰਨ ਤੋੜ। ਆ ਲਓ ਜੀ, ਇੱਧਰ ਜਾਲੀ ਜੂਲੀ ਬਸ ਹੁਣ ਵੱਢਤੀ, ਹੁਣ ਕੰਧ ਸ਼ੁਰੂ ਕਰਨੀ ਹੈ ਇੱਥੇ। ਤੇ ਆਹ ਮਾੜਾ ਜਿਹਾ ਸਾਫ ਸਫਾਈਆ ਕਰਨਾ ਇੱਧਰ, ਭੰਨ ਤੋੜ ਜੀ ਕਰਨੀ ਆ, ਫਿਰ ਜਿਹੜੀ ਕਪੋਤੋਂ ਲੱਗਣੀ ਆ, ਫਿਰ ਉਹਨੂੰ ਸਿੱਧੀਆਂ ਹੋ ਜਾਣਗੀਆਂ ਕੰਧਾਂ। ਲਾਈ ਇੰਨਾ ਭੰਨਤਾ ਇੱਧਰ।
ਲਓ ਜੀ, ਆ ਭੰਨ ਤੋੜ ਕਰਤੀ, ਸਫਾਈ ਕਰਤੀ ਇੱਧਰ ਸਾਰੀ। ਹੁਣ ਮਾੜਾ ਮਾੜਾ ਸੋਨੂੰ ਨੇ ਇਹਨੂੰ ਲਪਾਈ ਕਰਕੇ ਫਿਰ ਆਪਾਂ ਨੇ ਇੱਧਰ ਲਾਉਣੀ ਆ ਜੀ ਗਿੱਦੋ ਕਪੋਤੋ ਲਾਉਣੀ ਆ। ਉਹ ਆਹ ਵਾਲੇ ਪੀਸ ਲੱਗਣੇ ਆ। ਆਹ ਦੇਖੋ, ਇਹ ਠੰਡ ਠੁੰਡ 'ਚ ਜਿਵੇਂ ਫਿਰ ਇਹਦੇ ਨਾਲ ਘਰ ਨਿੱਘਾ ਰਹਿੰਦਾ। ਇਹ 15 ਸੈਂਟ ਜਿਵੇਂ ਚੌੜਾ ਤੇ ਅੰਦਰ ਆਪਣਾ ਹੀ ਕੰਮ ਡਾਊਨ ਸੀਲਿੰਗ ਵਾਲਾ ਉਧਰ Sandeep ਨੇ ਪਾਤੀਆਂ ਸਾਰੀਆਂ। ਆਹ ਇੱਧਰ ਦੋਹੇ ਕਮਰਿਆਂ ਦੇ ਵਿੱਚ ਤਾਰਾਂ ਆ ਪੈ ਗਈਆਂ। ਠੀਕ ਆ ਜੀ, ਹੁਣ ਲਾਈਟਾਂ ਲੂਟਾਂ ਕਰਾਂਗੇ ਸਿਲੈਕਟ। ਤੇ ਇੱਧਰ ਇਹ ਵਾਲੇ ਕਮਰੇ 'ਚ ਵੀ ਡਨ ਹੋ ਗਿਆ ਤਾਰਾਂ ਦਾ। ਤੇ ਇੱਧਰ ਆਹ ਸਾਲੇ ਦੇ ਵਿੱਚ ਆਹ ਡਿਜ਼ਾਈਨ ਪਾ ਛੱਡਿਆ ਜੀ, ਆਹ ਕਿਸ਼ਤੀ ਜੀ ਵਾਲਾ, ਆਹ ਵਾਲਾ। ਹੁਣ ਜਿਵੇਂ ਇੱਦਾਂ ਤਕਾਉਣਾ ਆ। ਤੇ ਇੱਧਰ ਉਹ ਹੋ ਗਿਆ। ਤੇ ਇਹਦੇ ਵਿੱਚ ਹੁਣ ਗਲੀਆਂ ਮਾਰ ਕੇ ਲਾਈਟਾਂ ਲੂਟਾਂ ਜਾਂ ਝੂਮਰ ਵਗੈਰਾ ਲਾਵਾਂਗੇ। ਤੇ ਹੁਣ ਆਪਾਂ ਨਾਲ ਹੀ ਉੱਧਰ ਸੋਨੂੰ ਨੇ ਕੰਧ ਦਾ ਸ਼ੁਰੂ ਕਰਤਾ। ਇੱਧਰ ਏਕਮ ਹੋਣੀ ਫਿਰਦੇ ਆ ਅੱਜ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇਹਦੀ ਧਰਨ ਠੀਕ ਕਰੀ ਆ ਪਹਿਲਾਂ ਤਾਂ, ਇਹਦੀ ਧਰਨ ਚੜ ਗਈ ਸੀ। ਲਓ ਜੀ, ਫਿਰ ਕੰਧ ਦੀ ਚੱਲ ਰਹੀ ਆ ਹੁਣ ਤਿਆਰੀ। ਬਾ ਹੁਣ ਕੰਧ ਕਰਨ ਲੱਗੇ ਆ। ਇੱਧਰ ਮਾੜਾ ਮਾੜਾ ਪਰਲੇ ਪਾਸੇ, ਇੱਧਰ ਪਰਲੇ ਪਾਸੇ ਆਪਾਂ ਨੇ ਕਰਤੀ ਇੱਧਰ ਵੀ ਸਾਫ ਸਫਾਈ, ਲਪਾਈ ਲਪੂਈ ਜੀ ਕਰਤੀ। ਇੱਧਰ ਵੀ ਹੁਣ ਕਪੋਤੋ ਲਾਉਣੀ ਆ, ਦੋਹੇ ਪਾਸੇ ਲੱਗ ਜਾਣੀ ਕੰਧ ਦੇ। ਠੀਕ ਆ ਜੀ, ਵੀ ਇਹਦਾ ਸੁੱਖ ਕਾਫੀ ਆ ਵੀ ਨਿੱਘਾ ਰਹਿੰਦਾ ਘਰ। ਆ ਵਿਹੜੇ ਬੂੜੇ ਦੇ ਤੁਸੀਂ ਦੇਖ ਲਿਆ ਤਾਂ ਆਪਣੀ ਪਿਛਲੀ ਵੀਡੀਓ ਦੇ ਵਿੱਚ। ਬਸ ਹੀ ਹੁਣ ਅੱਜ ਕੰਧ ਕਰਦੇ ਆ।
ਕੀ ਹੋਇਆ? ਦੋ ਲੈ ਕੇ ਦੋ ਇੱਕ ਨੇ ਦੋ ਦੋ। ਮੇਰੀ ਬੋਡੀ ਸਟਰੋਂਗ ਹੋ ਗਈ ਦੋ ਲੈ ਕੇ।
ਉਰੇ ਆਇਆ ਤੂੰ, ਉਰੇ ਇੱਟ ਫੜਾ ਇੱਥੇ ਆ ਕੇ।
ਆਇਆ ਇੱਧਰ ਕੋਲ ਕੋਲ ਇੱਟਾਂ ਫੜਾਈ ਜਾ।
ਮੈਂ ਫੜਨੀ।
ਖੜ ਜਾ ਖੜ ਜਾ, ਪਿੱਛੇ ਥੋੜਾ ਜਿਹਾ।
ਇੰਨੀ ਠੀਕ ਆ? ਮੈਂ ਨਹੀਂ ਥੋੜੀ ਥੋੜੀ ਆਪੇ ਥੋੜੀ ਹੁਣ।
ਨਹੀਂ, ਸਿਰੇ ਤੱਕ ਜਾਣੀ ਕੰਧ ਇਹ, ਉਹ ਉੱਥੇ ਤੱਕ ਧੁਰ ਤੱਕ ਜਾਣੀ ਆ ਆਪਣੇ ਜਿੱਥੇ ਘਰ ਖਤਮ ਹੁੰਦਾ।
ਹੋਰ ਪਈ ਸੀ ਟੁੱਟੀ ਹੋਈ ਉਹ ਚੋਲ ਨਹੀਂ ਸੀ।
ਭਾਈ ਸਾਹਿਬ, ਅੰਦਰ ਕਾ ਪਈ ਸੀ?
ਹੈ ਇੱਥੇ ਤੱਕ, ਇੱਧਰ, ਹਾਂ ਇੱਧਰ ਤੱਕ ਜਾਣੀ।
ਭਾਈ ਸਾਹਿਬ, ਕਾ ਪਈ ਸੀ ਟੁੱਟੀ ਹੋਈ? ਇਹਨੂੰ ਖੁਦ ਕਰ ਲੈਣਾ ਤਾਂ
ਕਰਦੇ ਆ। ਆਹ ਲੈ ਲੈ ਆ।
ਆ ਲੈ।
ਪਾਪਾ, ਕੀ ਸਾਡੀ ਪਾਪਾ ਕੀ ਗਿਰ ਜਾਂਦੀ।
ਓਏ, ਮੈਂ ਕਮੈਂਟ ਲਾਵਾਂ?
ਲਾ ਦੇ, ਲਾ ਦੇ।
ਲਾ ਲਾ। ਇਹ ਮੇਰੇ ਕੋਲ ਤਾਂ ਚਿਮਟਾ ਹੈਗਾ ਨੀ।
ਇੱਕ ਚਿਮਟਾ।
ਕਿਆ ਕਹਿੰਦਾ ਇਹ?
ਚਿਮਟਾ ਨਹੀਂ ਹੈਗਾ ਲਾਉਣ ਵਾਸਤੇ।
ਚੱਲ ਮੈਂ ਰੱਖ ਲਾ। और इसमें देखो न्यूटेला होता,
ਖੜ ਜਾ, ਖੜ ਜਾ, ਖੜ ਜਾ।
न्यूटेला।
ਨਤੈਲਾ।
ये खाना न्यूटेला तेरा।
ਨਾ ਤੂੰ ਖਾਣਾ ਨਾ ਕਰਨਾ।
ਖੜ ਜਾ, ਖੜ ਜਾ ਹਜੇ।
ਇੱਧਰ ਲੱਗਣਾ।
ਲਾ ਦੇ, ਲਾ ਦੇ, ਲਾ ਦੇ।
ਆਪਣੇ ਨਾਲ ਸਰ ਜੂਗਾ।
ਮਿੰਟ ਥੱਲੇ ਗਿਰਿਆ।
ਲਾ ਦੇ, ਲਾ ਦੇ, ਕੋਈ ਨੀ, ਗਿਰ ਜਾਂਦੇ।
ਮਿਸਤਰੀ ਆ ਲੈਫਟ, ਖੱਬੇ ਹੱਥ ਨਾਲ ਕਰਦਾ ਇਹ ਕੰਮ, ਖੱਬੂ ਆ ਇਹ।
ਵਾਹ,
ਦੇਖ ਮਿਸਤਰੀ ਦੀ ਪਹਿਲਾਂ ਤਾਂ ਧਰਨ ਠੀਕ ਕਰੀ ਇਹਦੀ, ਤਾਂ ਕਰਕੇ ਹੁਣ ਇਹ ਕੰਡੇ ਪਰ ਹੋਇਆ ਥੋੜਾ ਜਿਹਾ।
ਕਾਕਾ, ਇਹਨੂੰ ਹਿਲਾ ਨਾ ਇੰਨਾ, ਛੱਡ ਦੇ।
ਹਲਾ ਨਾ ਹੁਣ, ਰੁਕ ਜਾ, ਰੁਕ ਜਾ, ਰੁਕ ਜਾ,
ਬਸ। ਉਤਾਰਨਾ ਬਸ।
ਰਹਿਣ ਦੇ ਕੰਮ ਹਜੇ।
ਉਹ ਰੁਕ ਜਾ ਬਾਹਰ।
ਉਹ ਦੇਖੋ ਉਧਰ ਤੇ ਸ਼ੁਰੂ ਕਰਨੀ ਪਹਿਲਾਂ
ਉੱਧਰ ਵੀ ਸਟਾਰਟ ਕਰਨਾ।
ਵੀ ਇੰਨਾ ਨੀਵਾਂ ਇਹ ਸੋਨੂੰ ਹਨਾ, ਇਹ ਇੱਧਰ ਇੱਧਰ ਧਾਗੇ ਦਾ ਬਹੁਤ ਫਰਕ ਪੈ ਗਿਆ। ਨਹੀਂ ਠੀਕ ਹੀ ਆ ਨਾ, ਇੰਨਾ ਨਹੀਂ ਹੈਗਾ।
ਆ ਤੀਜਾ ਹੋ ਗਿਆ।
ਕੋਈ ਨਹੀਂ, ਕੋਈ ਨਹੀਂ, ਇਹਨੂੰ ਛੇੜੋ ਨਾ ਹਜੇ, ਬਾਅਦ ਚੋਂ ਕਰ ਦੇਣਾ ਦੀ ਐਡਜਸਟਮੈਂਟ।
ਨਾ ਕਰ।
तो ਸੋਨੂ ਨੇ ਕਿਹਾ
ਕਿਨੇ ਗਿਆ?
ਆ ਲੈ ਕੇ ਆ ਗਏ।
ਖੜੇ ਖੜਾ ਉਧਰ ਉਧਰ ਹੈ।
ਗਾਇਸ ਦੇਖੋ ਗਾਇਸ, ਹਾਂ ਮਿੰਟ।
ਕਿਆ ਦੇਖੀਏ?
ਉਹ ਗਾਇਸ।
ਉਹ ਮਾਮਾ ਲੱਤ ਕਿੱਥੇ ਬੇਗ ਰੱਖੀ ਆ, ਤੂੰ ਗਿਰਨਾ ਥੱਲੇ।
ਰੁਕ ਜਾ ਯਾਰ, ਇੱਧਰ ਬਾਹਰ ਨਿਕਲ ਜਾ, ਬਾਹਰ ਨਿਕਲ ਜਾ।
ਨਹੀਂ,
ਆ ਰਹਿਣ ਦੇ, ਬਾਹਰ ਆ ਜਾ, ਇੱਧਰ, ਇੱਧਰ ਬਾਹਰ ਆ।
ਰੁਕ ਨਹੀਂ ਲੱਗ ਰਿਹਾ ਪਾਪਾ।
ਹਾਂ,
ਇਹਨੂੰ ਢਿੱਲੇ ਨੂੰ ਬਾਹਰ ਕਰ ਦੇ।
ਇਹਨੂੰ ਨਾ ਹਿਲਾ ਹਜੇ, ਜਿੰਨਾ ਟਾਈਮ ਤੱਕ ਤੈਨੂੰ ਮੈਂ ਕਹਿੰਦਾ ਨਹੀਂ ਹੈਗਾ।
ਆ ਤਾਂ ਲਾ ਦਵਾਂ।
ਖੱਬੇ ਮਿਸਤਰੀ, ਉਹ ਖੱਬੇ।
ਐਂਡ ਹੋ ਗਿਆ ਇੰਨੇ ਚ, ਦੇਖ ਲਾ ਤੈਨੂੰ ਐਡਵਾਂਸ ਚ ਮੂਹਰੇ ਕੰਮ ਕਰਨ ਲੱਗ ਗਿਆ ਹੁਣ। ਲੈ ਪਿੱਛੇ ਹੋ ਜਾ ਕਰ ਹੁਣ ਮਾੜਾ ਜਿਹਾ।
ਇੱਕ ਮਿੰਟ।
ਨਾ ਨਾ, ਛੇੜ ਨਾ, ਛੇੜ ਨਾ, ਛੇੜ ਨਾ। ਉਧਰ ਨੂੰ ਗਾਹਾਂ ਨੂੰ।
ਪਰ ਸਾਹਿਬ ਪਿੱਛੇ ਨੂੰ ਹੋ ਜਾ। ਇਹਨੂੰ ਨਾ ਇਹਨਾਂ ਪੈਪ ਨੂੰ ਫੜ ਸਵਾਰ ਕੇ।
ਉਹ ਬਸ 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 ਬਸ, ਰੁਕ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਤੂੰ ਗਾਹਾਂ ਉੱਠ ਕੇ ਨਾਲ ਲੱਗਦੀ, ਗਾਹਾਂ ਹੋ ਜਾ।
ਗਾਹਾਂ ਹੋ ਜਾ, ਗਾਹਾਂ।
ਠੀਕ ਹੈ।
ਲੈ ਜੀ, ਇੰਨੀ ਹੋ ਗਈ ਆਪਣੀ ਕੰਧ। ਬੰਦਿਆਂ ਨੇ ਜ਼ੋਰ ਲਾ ਛੱਡਿਆ ਪੂਰਾ, ਇੱਟਾਂ ਦੀ ਪੂਰੀ ਸਰਵਿਸ ਤੇਜ਼ ਆ। ਲੈ ਜੀ, ਐ ਸਿੱਧੀ ਆ ਪੂਰੀ, ਨੱਕ ਦੀ ਸੇਧ। ਮਾੜੇ ਪਿੱਛੇ ਰੱਖਦਾ।
ਪਾਪਾ, ਉਹ ਇੱਧਰ ਗਿਆ
ਕਿਆ?
ਜਿਹੜਾ ਜਿਹੜਾ ਆਪਾਂ ਕਹਿੰਦੇ ਆ ਲਾਉਣ ਵਾਸਤੇ ਹੈ।
ਕੋਈ ਨਹੀਂ, ਕੋਈ।
ਪਾਪਾ, ਮੇਰਾ ਮੈਂ ਲਿੱਤਾ ਨਹੀਂ ਅਕਲ ਤੇ ਹੋਏ।
ਲੋ ਜੀ, ਕੰਧ ਹੋ ਗਈ। ਇੱਧਰ ਪਲਾਸਟਰ ਕਰ ਰਿਹਾ ਸੋਨੂੰ। ਜਿਹੜੀ ਕਪੋਤੋ ਲਾਉਣੀ ਆ ਉਹਦੇ ਥੱਲੇ ਵਾ ਹੁਣ ਟੇਪਰ ਜੀ ਹੋ ਜਾਣੀ ਕੰਧ। ਆਹ ਸਾਰਾ ਕਰਤਾ ਪਲਾਸਟਰ। ਇੱਥੇ ਖਾਸਾ ਟੁੱਟ ਭੰਨ ਜੀ ਤੀ, ਉਹ ਸੈੱਟ ਕਰ ਰਿਹਾ। ਉਹ ਐਂਡ ਤੱਕ ਹੋ ਗਿਆ, ਦੇਖ ਕੇ ਐਂਡ ਤੱਕ ਹੋ ਗਿਆ ਸਾਰਾ।
ਲੋ ਜੀ, ਫਿਰ ਮਿਲਦੇ ਆਂ ਜੀ ਫਿਰ ਆਪਾਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ, ਅਗਲੇ ਦੇ ਵਿੱਚ। ਠੀਕ ਆ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।